ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Guru Harkirpa dairy farm ਤੇ। ਅੱਜ ਤੁਹਾਨੂੰ ਇੱਕ ਫਾਰਮ ਦਿਖਾਵਾਂਗੇ ਜੀ। ਮੇਰੇ ਨਾਲ ਪਿੰਡ ਹੈਗਾ ਛੋਟਾ ਜਿਹਾ ਭੈਰੋ ਭੱਟੀ, ਸਾਡੇ ਪਿੰਡ ਦੇ ਵਿੱਚ ਹੀ ਪੈ ਜਾਂਦਾ, ਹਰੀ ਨੌ ਦੇ ਜੀ, ਜਮਾਂ ਹੀ ਨਾਲ ਪਿੰਡ ਹੈ। ਐਮ ਏ ਕਰਕੇ ਮੁੰਡੇ ਨੇ ਇਹਨੇ ਫਾਰਮ ਕੀਤਾ ਜੀ। ਐਮ ਏ ਦਾ ਚਲੋ ਕਰੀ ਗਿਆ, ਨਾਲ ਪੜ੍ਹੀ ਗਿਆ। ਫਾਰਮ ਤਾਂ ਵਾਹਵਾ ਟਾਈਮ ਦਾ ਬਾਈ ਕਰ ਰਿਹਾ ਬਈ, ਹੁਣ ਸਕਸੈਸ ਹੈ। ਹੁਣ ਤੁਹਾਨੂੰ ਇਸ ਟਾਈਮ ਦਿਖਾਵਾਂਗੇ ਮਿਹਨਤ ਕੀਤੀ ਦਾ ਮੁੱਲ ਕੀ ਮਿਲਿਆ, ਕਿਹੜੀਆਂ ਵੱਛੀਆਂ ਤਿਆਰ ਹੋਈਆਂ ਜੀ, ਕਿਹੜੀਆਂ ਕੱਟੀਆਂ ਤਿਆਰ ਹੋਈਆਂ, ਕਿੰਨਾ ਦੁੱਧ ਹੈ, ਕੀ ਬਚਤ ਹੈ ਜੀ, ਸਾਰਾ ਤੁਹਾਨੂੰ ਦੱਸਾਂਗੇ। ਆਹ ਪੁਰਾਣੀ ਬਿਲਡਿੰਗ ਆ ਜੀ ਫਾਰਮ ਦੀ, ਤੁਹਾਨੂੰ ਨਵੀਂ ਵੀ ਦਿਖਾਵਾਂਗੇ। ਠੀਕ ਹੈ, ਇਹ ਇੱਥੇ ਚਾਦਰਾਂ ਪਾਈਆਂ ਸੀਗੀਆਂ ਬਾਹਰ, ਆਹ ਦੇਖ ਲਓ ਟੈਲ ਬੱਤਾ ਸੀਗਾ ਜੀ। ਇਹ ਪਿਛਲੀ ਗਰਮੀ 'ਚ ਸਾਰੇ ਪਸ਼ੂ ਇੱਥੇ ਸੀਗੇ ਜੀ। ਤੁਹਾਨੂੰ ਨਵੀਂ ਬਿਲਡਿੰਗ ਵੀ ਦਿਖਾਵਾਂਗੇ, ਵੱਛੀਆਂ ਬਾਰੇ ਕਰਾਂਗੇ ਗੱਲ। ਠੀਕ ਆ, ਪਹਿਲਾਂ ਤੁਹਾਨੂੰ ਦਿਖਾਵਾਂਗੇ ਜੀ ਵੱਛੀਆਂ ਮੇਨ। ਸ਼ੁਰੂ 'ਚ ਗਾਵਾਂ ਉਧਰਲੇ ਪਾਸੇ ਆ ਜੀ, ਇੱਧਰ ਵੱਛੀਆਂ ਬੰਨੀਆਂ। ਮੰਨੂ ਆਈ ਇੱਕ ਮਿੰਟ।
ਸੌ ਗ੍ਰਾਮ ਘੋਲ ਕੇ ਤੇ
ਆਹ ਵੱਛੀ ਪਹਿਲੇ ਨੰਬਰ ਵਾਲੀ ਤੁਹਾਨੂੰ ਦੱਸਦੇ ਕਿਹੜੇ ਟੀਕੇ ਦੀ ਹੈ ਇਹ।
ਇਹ ਚਾਲੀ ਹਜ਼ਾਰ ਬੱਤੀ ਦੀ ਹੈ।
ਇਹ ਆਈਆਂ ਸਾਰੀਆਂ ਆਪਣੀਆਂ ਹੀ ਹੋਈਆਂ ਜੀ, ਇਹ ਚੀਜ਼ ਦਾ ਧਿਆਨ ਰੱਖਿਓ ਜੀ। ਸਾਰੀਆਂ ਇਹ ਆਈਆਂ ਆਪਣੀਆਂ। ਬਾਈ ਕੋਲੇ ਸੀਮਨ ਵੈਸੇ ਕੰਟੇਨਰ ਹੈਗਾ ਜੀ, ਤੇ ਇੱਕ ਸੀਮਨ ਆਪ ਹੀ ਬਾਈ ਐ ਐਤਕੀ ਇਹਨਾਂ ਨੇ ਸ਼ੁਰੂ ਕੀਤਾ ਆ। ਪਿਛਲੀ ਵਾਰੀ ਜਿਹੜੇ ਸੀਮਨ ਲਾਏ ਆ ਮੈਂ ਆਪਦੇ ਕੋਲੋਂ ਲਾਏ ਆ। ਇਹ ਹੈਗੀ ਆ ਚਾਲੀ ਚਾਰ ਬੱਤੀ।
ਚਾਲੀ ਹਜ਼ਾਰ ਬੱਤੀ ਦੀ ਬਰਮਾ।
ਉਮਰ ਕਿੰਨੀ ਹੈ?
ਇਹਦੀ ਦੋ ਮਹੀਨੇ।
ਦੋ ਮਹੀਨੇ। ਅੱਛਾ, ਦੋ ਮਹੀਨਿਆਂ ਦੀ ਵੱਛੀ ਆ, ਦੇਖੋ ਜੀ ਤੁਸੀਂ। ਤੇ ਬਾਅਦ ਚ ਤੁਹਾਨੂੰ ਦੱਸਾਂਗੇ ਵੀ ਬਾਈ ਇਹਨਾਂ ਨੂੰ ਕਿੰਨੀ ਫੀਡ ਪਾਉਂਦਾ ਕੀ, ਉਹ ਤੁਹਾਨੂੰ ਅੱਗੇ ਦੱਸਾਂਗੇ ਜੀ। ਠੀਕ ਆ, ਕੇਰਾਂ ਤੁਹਾਨੂੰ ਪਸ਼ੂ ਦਿਖਾਉਣੇ ਆ ਸਾਰੇ। ਇਹ ਵੱਛੀ
ਇਹ ਏਬੀਐਸ ਰਮਾਡਾ ਦੀ ਹੈ।
ਇਹ ਏ ਬੀ ਐਸ ਦੇ ਰਮਾਡਾ ਸੀਮਨ ਦੀ ਹੈ ਜੀ। ਇਹਦੀ ਮਾਂ ਥੱਲੇ ਦੁੱਧ?
ਇਹਦੀ ਮਾਂ ਥੱਲੇ ਪਹਿਲੇ ਸੂਏ ਆਪਣੇ ਕੋਲੇ ਬਾਈ ਜੀ ਪੈਂਤੀ ਲੀਟਰ ਤੇ ਆਈ।
ਠੀਕ ਹੈ, ਪਹਿਲੇ ਸੂਏ, ਇਹ ਪਹਿਲੇ ਸੂਏ ਦੀ ਵੱਛੀ ਹੈ।
ਹਾਂਜੀ ਹਾਂਜੀ ਹਾਂਜੀ, ਪਹਿਲੇ ਸੂਏ ਦੀ ਬੱਚੀ।
ਮਤਲਬ ਪਹਿਲਣ ਵੈੜ ਦੇ ਸੈਕਸਡ ਭਰਾਇਆ ਸੀ ਇਹ?
ਨਹੀਂ, ਨਾਰਮਲ ਟੀਕੇ ਤੋਂ ਆਈ ਸੀ।
ਨਾਰਮਲ ਰਮਾਡਾ ਆਈ ਹੈ। ਠੀਕ ਹੈ, ਠੀਕ ਹੈ, ਮੰਨ ਲਓ ਸੈਕਸਡ ਨਹੀਂ ਸੀਗਾ।
ਹਾਂਜੀ ਹਾਂਜੀ
ਇਹ ਵੀ ਇਹ ਵੀ ਨਾਰਮਲੀ ਭਰਾਈ ਸ਼ਾਇਦ ਹਨਾ, ਇਹ ਵੀ ਨਾਰਮਲ ਹੀ ਸੀਗਾ ਹਨਾ।
ਹਾਂਜੀ ਹਾਂਜੀ ਇਹ ਵੀ ਨਾਰਮਲ ਹੀ ਸੀ। ਹਾਂਜੀ ਹਾਂਜੀ ਹਾਂਜੀ
ਇਹ ਆਪਣੇ ਸੀਮਨ ਲੱਗੇ ਆ ਜੀ, ਯਾਦ ਨਹੀਂ ਰਹਿੰਦਾ, ਸਾਲ ਹੋ ਗਿਆ ਹਨਾ। ਤੇ ਆਹ ਇਹ ਅਲਾਪ ਦੀ ਹੈ ਜੀ, ਬੈਫ ਦਾ ਸੀਮਨ ਆਉਂਦਾ ਅਲਾਪ, ਤੇ ਇਹ ਸੈਕਸਡ ਦੀ ਹੈ, ਇਹ ਸੈਕਸਡ ਸੀਮਨ ਲਾਇਆ ਸੀਗਾ ਜੀ।
ਇਹ ਅਲਾਪ ਦੀ ਹੈ ਜੀ। ਇਹ ਬੈਫ ਦੀ। ਇਹ ਸੈਕਸ਼ਨ ਦੀ ਹੈ।
ਦੋ ਵੱਛੀਆਂ ਬਾਹਰ ਖੜੀਆਂ, ਉਹ ਦਿਖਾਉਣੇ ਆ ਜੀ ਤੁਹਾਨੂੰ। ਆਹ ਝੋਟੀ ਹੈ ਜੀ ਜਿਹੜੀ ਦਸ ਛੱਬੀ ਨੜਿਨਵੇਂ ਸੀਮਨ ਆਉਂਦਾ ਐਚ ਐਲ ਡੀ ਬੀ ਦਾ, ਇਹ ਉਹਦੀ ਹੈ ਜੀ। ਇਹ ਗਿਆਰਾਂ ਬਾਰਾਂ ਕਿਲੋ ਦੁੱਧ ਦੇ ਰਹੀ ਹੈ ਜੀ ਹੁਣ ਇਸ ਟਾਈਮ। ਕਿੰਨਾ ਚਿਰ ਹੋ ਗਿਆ ਮੈਨੂੰ ਸੂਈ ਨੂੰ ਇਹਨੂੰ?
ਇਹਨੂੰ ਬਈ ਬਾਰਾਂ ਦਿਨਾਂ ਨੂੰ ਹੋਈ ਸੂਈ ਹੈ।
ਬਾਰਾਂ ਤੇਰਾਂ ਦਿਨ ਹੋਏ ਆ ਜੀ। ਚੌਦਾਂ ਕਿਲੋ ਦੇ ਕਰੀਬ ਦੁੱਧ ਦੇ ਦੂਗੀ ਇਹ ਵੀ ਝੋਟੀ। ਚੰਗੀ ਆ, ਥੋੜਾ ਜਿਹਾ ਮੱਝਾਂ ਦਾ ਘਟਾਇਆ ਹੋਇਆ ਆਪਾਂ, ਗਾਵਾਂ 'ਚ ਮੱਝਾਂ ਦਾ ਦੁੱਧ ਪੀਣ ਵਾਸਤੇ ਹੀ ਘਰੇ ਹਨਾ, ਘਰੇ ਦੁੱਧ ਪੀਣ ਵਾਸਤੇ ਹੀ ਆ ਮੱਝਾਂ ਦਾ।
ਹਾਂਜੀ ਹਾਂਜੀ, ਘਰੇ ਪੀਣ ਵਾਸਤੇ।
ਤੇ ਫਿਰ ਵੀ ਇਹ ਬਹੁਤ ਚੰਗੀ ਝੋਟੀ ਹੈ ਜੀ ਦਸ ਛੱਬੀ ਨੜਿਨਵੇਂ ਦੇ ਨਾਲ ਥੋੜਾ ਜਿਹਾ ਹਾਈਟ ਘੱਟ ਆਉਂਦੀ ਹੈ। ਇਹਦੀ ਮਾਂ ਵੀ ਤੁਹਾਨੂੰ ਦਿਖਾਵਾਂਗੇ, ਉਹਦੀ ਸਟੋਰੀ ਦੱਸਾਂਗੇ ਸਾਰੀ। ਠੀਕ ਹੈ। ਆਹਾ ਮੈਨੂੰ
ਇਹ ਘਰ ਦੀ ਵੀ ਆਪਣੀ।
ਇਹ ਘਰ ਦੀ ਹੈ ਹਨਾ, ਇਹ ਇਹ ਟੀਕੇ ਤੋਂ ਹੀ ਹੈ, ਇਹ ਸਾਨ ਦੀ ਹੈ।
ਹਾਂਜੀ ਹਾਂ, ਨਹੀਂ, ਸਾਹਣ ਦੀ ਹੈ ਬਈ। ਹਾਂਜੀ ਹਾਂਜੀ
ਇਹ ਕਿੰਨੇ ਚਿਰ ਦੀ ਗੱਭ ਹੋ ਗਈ?
ਇਹ ਮੇਰੇ ਹਿਸਾਬ ਨਾਲ ਪੰਜ ਮਹੀਨੇ ਦੀ ਗੱਭ ਬਾਈ, ਪੰਜ ਛੇ ਮਹੀਨੇ ਦੀ।
ਪੰਜ ਮਹੀਨਿਆਂ ਦੀ ਗੱਭਣ। ਹਾਂ, ਦੇਖੋ ਤੁਸੀਂ ਹਾਈਟ weight ਦੇਖੋ ਜੀ, ਪੂਰਾ ਪੂਰੀ ਹੈ ਝੋਟੀ। ਪਹਿਲੇ ਸੂਏ ਸੂਣਾ ਹਜੇ, ਪੰਜ ਮਹੀਨਿਆਂ ਦੀ ਗੱਭਣ।
ਠੀਕ ਹੈ। ਆਹ ਮੱਝ ਦੀ ਤੁਹਾਨੂੰ ਸਟੋਰੀ ਦੱਸਦੇ ਆ ਜੀ। ਇਹ ਬਾਈ ਨੇ ਨਾ ਦੋ ਲੱਖ ਰੁਪਏ ਦੀ ਸੇਲ ਕਰਤੀ ਸੀਗੀ, ਬਾਈ ਸੈਦਕ ਡੇਅਰੀ ਫਾਰਮ ਵਾਲੇ ਦੀ ਵੀਡੀਓ ਤੇ ਵਿਕ ਗਈ ਸੀ ਮੱਝ। ਕਿੱਥੇ ਗਈ ਸੀ ਮੈਨੂੰ?
ਇਹ ਹੁਸ਼ਿਆਰਪੁਰ ਜੀ।
ਅੱਛਾ, ਹੁਸ਼ਿਆਰਪੁਰ ਗਈ ਸੀ।
ਹਾਂਜੀ।
ਫਿਰ ਕੀ ਸਟੋਰੀ ਬਣੀ ਇਹਦੀ?
ਇਹ ਬਾਈ ਨਾ ਉੱਥੇ ਇਹਨਾਂ ਨੂੰ ਡਾਈਟ ਨਹੀਂ ਇਹਨੂੰ ਪਸੰਦ ਆਈ, ਕਣੀ ਜੀ ਨਹੀਂ ਲਾਇਆ, ਤੁਸੀਂ ਐ ਕਹਿ ਸਕਦੇ ਹੋ। ਡਾਈਟ ਪਲਾਨ ਉਹਨਾਂ ਦਾ ਵੀ ਬਹੁਤ ਜ਼ਿਆਦਾ ਡਿਫਰੈਂਟ ਸੀ ਮੇਰੇ ਨਾਲੋਂ।
ਹਾਂ, ਠੀਕ ਹੈ।
ਤੇ ਨਾ ਉੱਥੇ ਦੁੱਧ ਤਾਂ ਉਹਨਾਂ ਕੋਲੇ ਜਾ ਵੜੀ ਸੀ, ਮੈਨੂੰ ਦੱਸਿਆ ਉਹਨਾਂ ਨੇ ਵੀ ਸੋਲਾਂ ਸਤਾਰਾਂ ਲੀਟਰ ਦੇਣ ਲੱਗ ਗਈ ਸੀ ਵੀ ਇਹ ਅੱਠ ਕੁ ਦਿਨਾਂ ਚ ਹੀ।
ਆਪਾਂ ਕਿੰਨਾ ਚੋਇਆ ਸੀ?
ਆਪਣੇ ਕੋਲ ਬਈ, ਆਪਣੇ ਕੋਲ ਇਹਦੀ ਪੀਕ ਆਪਣੇ ਕੋਲ ਤੇਈ ਲੀਟਰ ਦੇਗੀ ਪੂਰੇ।
ਤੇਈ ਲੀਟਰ ਦੁੱਧ ਆ, ਠੀਕ।
ਹਾਂਜੀ ਹਾਂਜੀ ਹਾਂ, ਮੇਲੇ ਲਈ ਮੱਝ।
ਮੇਲੇ ਵਾਲੀ ਮੱਝ ਹੈ। ਹਾਂ ਹਾਂ ਹਾਂ।
ਹਾਂਜੀ ਹਾਂਜੀ।
ਤੇ ਫੇਰ?
ਫਿਰ ਬਾਈ ਹੁਸ਼ਿਆਰਪੁਰ ਤੋਂ ਨਾ ਇੱਕ ਉੱਥੇ ਫਾਰਮ ਤੇ ਜਾ ਵੜੀ, ਇੱਕ ਪਤਾ ਨਹੀਂ ਕੀ ਨਾਂ ਸੀ ਉਹਦਾ, ਕ੍ਰਿਸ਼ਨ ਡੇਅਰੀ ਫਾਰਮ ਖਣੀ ਸ਼ਾਇਦ ਕੁਛ ਇਹੋ ਜਿਹਾ ਨਾਂ ਸੀ।
ਹਾਂ ਹਾਂ, ਠੀਕ ਹੈ,
ਉਦੋਂ ਬਾਅਦ ਬਰਗਾੜੀ ਆ ਗਈ ਬਈ ਤੀਜੇ ਥਾਂ। ਉਹ ਬੰਦੇ ਨੇ ਮੇਰੇ ਨਾਲ ਕੰਟੈਕਟ ਕੀਤਾ, ਮੱਝ ਨੇ ਕਹਿੰਦੇ ਵੀ ਖਾਂਦੀ ਨਹੀਂ ਖੁੱਲ ਕੇ, ਨਾ ਵੀ ਫੀਡ ਦਾ ਮੂੰਹ ਹੀ ਨਹੀਂ ਲਾਉਂਦੀ ਸੀ।
ਠੀਕ ਹੈ। ਅੱਛਾ, ਵੀਡੀਓ 'ਚ ਨੰਬਰ ਲਿਆ ਤੇਰਾ।
ਹਾਂਜੀ, ਵੀਡੀਓ ਨੰਬਰ ਲਿਆ ਉਹਨਾਂ ਨੇ ਮੇਰਾ ਤੇ ਕਹਿੰਦੇ ਵੀ ਪੱਠੇ ਵੀ ਮਾੜੇ ਮੋਟੇ ਖਾਂਦੀ, ਗਾਲਾਂ ਨਹੀਂ ਪੜਦੀ ਸੀ।
ਹਾਂ, ਠੀਕ ਹੈ।
ਤੇ ਫਿਰ ਜਦੋਂ ਮੈਨੂੰ ਐ ਉਹਨਾਂ ਨੂੰ ਵੇਖੀ ਮੱਝ ਨਾ ਵੀ ਗਿਆ ਬਹੁਤ ਜ਼ਿਆਦਾ ਬਾਈ ਤੂੰ ਹੁਣ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ ਇਹਦਾ।
ਹਾਂ, ਬਹੁਤ ਵਧੀਆ, ਮੈਨੂੰ ਪਤਾ ਮੈਂ ਜਦੋਂ ਆਈ ਹੈ।
ਫਿਰ ਕਹਿੰਦੀ ਵੀਡੀਓ ਹੈਗੀ ਜਦੋਂ ਮੈਂ ਉੱਥੇ ਜਾ ਕੇ ਬਣਾਈ ਸੀ, ਇਹਦਾ ਐਂ ਅੰਦਰ ਨੂੰ ਵੜ ਗਈ ਸੀ ਜਮਾਂ।
ਹਾਂ ਹਾਂ, ਠੀਕ ਹੈ।
ਹੁਣ ਮੈਂ ਆਪਣੇ ਕੋਲ ਫੀਡ ਵੀ ਵਧੀਆ ਖਾਂਦੀ, ਪੱਠੇ ਚਾਰ ਫੁੱਲ ਖਾਂਦੀ, ਸਾਰਾ ਕੁਝ।
ਮੰਨ ਲਓ ਇਹ ਘਰ ਜੰਮ ਮੱਝ ਆ ਜੀ, ਕਹਿਣ ਦਾ ਮਤਲਬ ਇਹ ਕਹਿ ਲਓ ਵੀ ਇਹਨੇ ਜੀ ਨਹੀਂ ਲਾਇਆ ਜਾਂ ਇਹਨੂੰ ਫੀਡ ਨਹੀਂ ਪਸੰਦ ਆਈ। ਦੇਖੋ ਇੱਥੇ ਆ ਕੇ ਦੁੱਧ ਕਿੰਨਾ ਕਰ ਗਈ ਮੈਨੂੰ।
ਆਪਣੇ ਕੋਲ ਹੁਣ ਚੌਦਾਂ ਲੀਟਰ ਦੁੱਧ ਦੇਈ ਜਾਂਦੀ ਹੈ ਬਾਈ।
ਦੇਖੋ ਤੁਸੀਂ ਕਿੰਨੇ ਦੁੱਧ ਤੇ ਲਿਆਏ ਸੀ।
ਦੁੱਧ ਦਿੰਦੀ ਨਹੀਂ ਸੀ ਬਾਈ, ਇੱਕ ਟਾਈਮ ਹੀ ਮਿਲਦੀ ਸੀ।
ਤੁਸੀਂ ਦੇਖੋ ਵੀ ਦੁੱਧ ਦਿੰਦੀ ਨਹੀਂ ਸੀ ਮੱਝ ਜਦੋਂ ਇੱਥੇ ਲੈ ਕੇ ਆਂਦੀ ਹੈ ਬਾਈ ਨੇ। ਹੁਣ ਇਹਦੇ ਏ ਆਈ ਵੀ ਹੋ ਗਈ ਹੈ ਜੀ, ਠੀਕ ਹੈ। ਇਹਦੇ ਤਰਤਾਲੀ ਚੁਰੰਜਾ ਸੀਮਨ ਲਾਇਆ ਜੀ ਆਪਾਂ, ਵਧੀਆ ਸੀਮਨ ਲੱਗਿਆ, ਠੀਕ ਹੈ। ਇਹ ਹੁਣ ਮੱਝ ਨਹੀਂ ਬਾਈ ਕਹਿੰਦਾ ਕਦੇ ਨਹੀਂ ਵੇਚਣੀ। ਦੇਖੋ ਤੁਸੀਂ ਤਿੰਨ ਥਾਵਾਂ ਤੋਂ ਮੁੜ ਕੇ ਮੱਝ ਘਰੇ ਆ ਗਈ ਹੈ। ਦੋ ਲੱਖ ਰੁਪਏ ਦੀ ਮੱਝ ਵੇਚੀ ਸੀ, ਹੁਣ ਕਿੰਨੇ ਦੀ ਲਈ?
ਹੁਣ ਆਪਾਂ ਅੱਸੀ ਹਜ਼ਾਰ ਦੀ ਲਈ
ਅੱਸੀ ਹਜ਼ਾਰ ਰੁਪਏ ਦੀ ਮੱਝ ਲਈ ਹੈ। ਦੇਖੋ ਜਮਾਂ ਦੁੱਧ ਨਹੀਂ ਦਿੰਦੀ ਸੀ ਉਦੋਂ।
ਜਮਾਂ ਦੁੱਧ ਨਹੀਂ ਦਿੰਦੀ ਸੀ।
ਦੇਖ ਲਓ ਬਾਈ ਇਹਨੇ ਕਦਰ ਕੀਤੀ ਆ ਬਾਈ ਨੇ ਵੀ ਯਾਰ ਆਪਦਾ ਘਰ ਦਾ ਪਸ਼ੂ ਹੈ ਨਾ। ਉਹ ਬੰਦੇ ਨੇ ਇਹਨੂੰ ਕੰਟੈਕਟ ਕਰਕੇ ਫੋਨ ਕਰਕੇ ਦੱਸਿਆ ਵੀ ਯਾਰ ਤੇਰੀ ਮੱਝ ਸਾਡੇ ਕੋਲੇ ਆ। ਬਾਈ ਨੂੰ ਤਰਸ ਹੀ ਆਇਆ ਯਾਰ ਬਈ ਮੱਝ ਜਮਾਂ ਉਦੋਂ ਤਾਂ ਕੋਈ ਹਾਲ ਨਹੀਂ ਸੀਗਾ ਜੀ ਮੱਝ ਦਾ, ਹੁਣ ਤਾਂ ਪੂਰੀ ਰਾਜੀ ਹੋਈ ਵੀ ਆ। ਉਦੋਂ ਵਾਲੀ ਵੀਡੀਓ ਵੀ ਬਾਈ ਕੋਲੇ ਹੈਗੀ ਆ ਵੀ ਮੱਝ ਆਪਾਂ ਸ਼ਾਇਦ ਦੇਖਾਂਗੇ, ਮੈਂ ਵੀਡੀਓ ਨਾਲ ਲਾ ਦੂੰਗਾ ਤੁਹਾਨੂੰ, ਇਹਦੀ ਵੀਡੀਓ ਦਿਖਾਵਾਂਗੇ ਵੀ ਉਹਦਾ ਮੱਝ ਦਾ ਹਾਲ ਕੀ ਸੀ ਉਦੋਂ। ਤੇ ਪਸ਼ੂ ਦੀ ਬਾਈ ਨੇ ਕਦਰ ਕੀਤੀ ਆ ਤੇ ਦੇਖੋ ਅੱਜ ਚੌਦਾਂ ਕਿਲੋ ਦੁੱਧ ਦੇ ਰਹੀ ਹੈ, ਗੱਭਣ ਵੀ ਹੋ ਗਈ ਹੈ, ਠੀਕ ਹੈ। ਤੇ ਆਹ ਦਸ ਛੱਬੀ ਨੜਿਨਵੇਂ ਦੀ ਝੋਟੀ ਤੁਹਾਨੂੰ ਦਿਖਾਤੀ ਸੀਗੀ ਜੀ। ਇਹਨੇ ਉਹ ਕਾਫ ਦਿੱਤਾ, ਕਿਹੜਾ ਟੀਕਾ ਸੀ ਮੈਨੂੰ ਇਹ?
ਇਹਦਾ ਬਈ ਗੋਪੀ ਬਣਦਾ ਜੀ। ਇਹ ਇਹਦਾ ਬਾਈ ਉਹ ਇਹਦਾ ਜਿਹੜਾ ਕੱਟਾ ਸੀ ਨਾ, ਉਹ ਸਾਡੇ ਰਿਸ਼ਤੇਦਾਰ ਲੈ ਗਏ, ਉਹ ਕਹਿੰਦੇ ਵੀ ਸਾਹਣ ਤਿਆਰ ਕਰਨਾ।
ਅੱਛਾ, ਇਹ ਗੋਪੀ ਬੰਨ। ਹਾਂ, ਅੱਛਾ ਅੱਛਾ, ਬਹੁਤ ਚੰਗਾ ਸੀ।
ਹਾਂ, ਕੱਟਾ ਬਹੁਤ ਚੰਗਾ ਸੀ।
ਆਪਾਂ ਸੀਮਨ ਲਾਇਆ ਸੀ ਗੋਪੀ ਬੰਨ ਵਾਲਾ ਹਨਾ।
ਹਾਂ, ਆਪਾਂ ਲਾਇਆ ਬਾਈ।
ਹਾਂ, ਵਧੀਆ ਸੀ, ਵਧੀਆ ਟੀਕਾ। ਉਹ ਇਹ ਵੀ ਇਹ ਵੀ ਗੋਪੀ ਬੰਨ ਦਾ ਹੀ ਹੈ।
ਨਹੀਂ, ਇਹ ਗੋਪੀ ਬਣਦਾ ਨਹੀਂ, ਇਹ ਨਾਰਮਲ ਟੀਕੇ ਤੋਂ ਹੀ ਹੈ ਬਈ।
ਅੱਛਾ, ਇਹ ਨਾਰਮਲ ਟੀਕੇ ਤੋਂ ਆ। ਹਾਂ ਹਾਂ, ਇਹ ਦਸ ਛੱਬੀ ਨੜਿਨਵੇਂ ਦੀ ਆਪਣੀ ਉਦੋਂ ਰਹਿ ਹੈ ਨਹੀਂ ਸੀ ਰੱਖਣ ਵਾਲੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਆਪਾਂ ਵੱਛੀਆਂ ਦਿਖਾਵਾਂਗੇ ਅਗਲੀਆਂ। ਆਹ ਮੇਲ ਕਾਫ ਆਇਆ ਜੀ ਸਿਰਫ ਦੋ, ਠੀਕ ਹੈ। ਤੇ ਚਲੋ ਲੱਕ ਰੱਖ ਲਓ, ਕੁਛ ਰੱਖ ਲਓ, ਜ਼ਿਆਦਾਤਰ ਵੈਸੇ ਅਸੀਂ ਟੀਕੇ ਸੈਕਸਡ ਨਹੀਂ ਸੀ ਭਰੇ, ਐਤਕੀ ਤਾਂ ਸਾਰੇ ਹੀ ਸੈਕਸਡ ਲੱਗੇ, ਤੁਹਾਨੂੰ ਦਿਖਾਵਾਂਗੇ। ਕੋਈ ਨਾਰਮਲ ਸੀਮਨ ਲੱਗਿਆ। ਆਹ ਵੱਛੀ ਗਾਂ ਥੋੜ੍ਹੀ ਜਿਹੀ ਪਹਿਲਾਂ ਸੂਪੀ ਸੀ, ਨਾਰਮਲ ਟੀਕੇ ਦੀ ਹੈ ਜੀ। ਥੋੜ੍ਹੀ ਜਿਹੀ ਵੱਛੀ ਹਜੇ ਮੰਨ ਲਓ ਉਵੇਂ ਚੱਲੀ ਨਹੀਂ ਗੀ, ਦਸ ਬਾਰਾਂ ਦਿਨਾਂ ਦੀ ਵੱਛੀ ਹੈ, ਪਰ ਥੋੜ੍ਹੀ ਜਿਹੀ ਡਾਊਨ ਆ, ਤਾਂ ਕਰਕੇ ਹੀ ਡਾਊਨ ਆ ਬਈ ਗਾਂ ਪਹਿਲਾਂ ਸੂਪੀ ਸੀਗੀ, ਠੀਕ ਹੈ। ਉਸ ਤੋਂ ਬਾਅਦ ਆ ਦੋ ਵੱਛੀਆਂ ਬਾਹਰ ਆ ਜੀ।
ਇਹ ਕਿਹੜੇ ਦੀ ਆ ਮੈਨੂੰ?
ਉਹ ਬਈ ਅਥਾਰਮ ਦੀ ਬੈਬ ਦੀ, ਇਹ ਡਿਫੈਂਡਰ ਦੀ ਜੀ।
ਅਥਰਵ। ਇਹ defender A B A B C ਦਾ ਨਾ, ਏ ਬੀ ਸੀ ਦਾ ਸੀਮਨ ਆਉਂਦਾ ਡਿਫੈਂਡਰ ਜੀ, ਉਹਦੀ ਆ।
ਹਾਂਜੀ ਹਾਂਜੀ।
ਆਹ ਅਥਰਵ ਦੀ ਆ। ਅਥਰਵ ਕਿ ਆਯੁਸ਼?
ਨਹੀਂ, ਅਥਰਵ ਦੀ।
ਅੱਛਾ, ਅਥਰਵ ਦੀ ਆ, ਠੀਕ ਆ ਠੀਕ ਆ। ਆਹ ਫਾਰਮ ਬਣਾਇਆ ਜੀ ਹੁਣ। ਇਹ ਕਿੰਨਾ ਚਿਰ ਹੋਇਆ ਮੈਨੂੰ ਇਹਨੂੰ?
ਇਹ ਵੀ ਪਿਛਲੇ ਸਾਲ ਹੀ ਪਾਇਆ।
ਪਿਛਲੇ ਸਾਲ ਪਾਇਆ ਜੀ। ਤੁਹਾਨੂੰ ਦੱਸਿਆ ਵੀ ਪਿਛਲੀ ਗਰਮੀ 'ਚ ਉਹ ਗਾਵਾਂ ਉੱਧਰ ਹੀ ਰਹੀਆਂ ਤੇ ਉਦੋਂ ਬਾਅਦ ਆ ਸਿਆਲ 'ਚ ਹੀ ਮੈਨੂੰ ਲੱਗਦਾ ਸ਼ਾਇਦ ਪਾਇਆ ਨਾ ਆਪਾਂ, ਪਿਛਲੇ ਸਿਆਲ 'ਚ ਪਾਇਆ ਕਿ ਗਰਮੀ 'ਚ?
ਨਹੀਂ, ਪਿਛਲੀ ਗਰਮੀ ਇੱਥੇ ਰੱਖੀ।
ਪਿਛਲੀ ਗਰਮੀ 'ਚ ਗਾਵਾਂ ਇੱਥੇ ਸੀ। ਹਾਂਜੀ ਹਾਂਜੀ, ਪਿਛਲੀ ਗਰਮੀ।
ਸਿਆਲ ਸਿਆਲ ਦੇ ਵਿੱਚ।
ਆ ਇੱਧਰ ਕੱਚਾ ਥਾਂ ਰੱਖਿਆ ਹੋਇਆ ਜੀ। ਚਲੋ ਹਰੇਕ ਫਾਰਮ 'ਚ ਹੁੰਦਾ ਹੀ ਹੈ, ਨਾਰਮਲ ਗੱਲ ਹੈ। ਹੁਣ ਤੁਹਾਨੂੰ ਗਾਵਾਂ ਦਿਖਾਵਾਂਗੇ ਜੀ। ਆ ਪਹਿਲੀ ਗਾਂ ਜੀ ਗੱਭਣ ਆ ਇਹ, ਚਾਲੀ ਇੱਕ ਅਠਾਰਾਂ।
ਹਾਂਜੀ, ਚਾਲੀ ਅਠਾਰਾਂ।
ਚਾ ਕਿੰਨਾ ਦੁੱਧ ਦਿੱਤਾ ਮੈਨੂੰ ਇਹਨੇ?
ਇਹ ਆਪਣੇ ਕੋਲ ਤੇਤੀ ਚਾਲੀ ਲੀਟਰ ਮੌਜੂਦਾ ਦੁੱਧ ਦੇ ਰਹੀ ਹੈ।
ਕਿੰਨਵੇਂ ਸੂਏ ਆ ਇਹ?
ਇਹ ਪਹਿਲੇ ਸੀ ਵੀ ਆਇਆ।
ਪਹਿਲੇ ਸੂਏ ਸੂਈ ਆ ਜੀ ਤੇ ਆਪਣੇ ਏ ਆਈ ਤੋਂ ਹੀ ਗੱਭਣ ਸੀ ਗਾਂ। ਕੀ ਇਹਦੇ ਮਾਂ ਥੱਲੇ ਕਿੰਨਾ ਦੁੱਧ ਸੀ?
ਇਹਦੀ ਮਾਂ ਥੱਲੇ ਬਈ ਚਾਲੀ ਲੀਟਰ ਦੁੱਧ ਸੀ।
ਹਾਂ, ਦੇਖੋ ਤੁਸੀਂ ਜੇ ਚੰਗਾ ਸੀਮਨ ਲੱਗਿਆ ਸੀ, ਚਾਲੀ ਇੱਕ ਅਠਾਰਾਂ ਜੀ, ਡੈਨਮਾਰਕ ਦਾ ਸੀਮਨ ਸੀਗਾ ਤੇ ਇਹਨੇ ਗਾਂ ਨੇ ਦਿੱਤਾ ਬੱਤੀ ਤੇਤੀ ਕਿਲੋ ਦੁੱਧ। ਠੀਕ ਆ। ਇਹ ਐਤਕੀ ਕਿਹੜੇ ਟੀਕੇ ਤੋਂ ਗੱਭਣ ਆ? ਪਾਈਪਰ ਤੋਂ।
ਇਹ ਪਾਈਪਰ ਸੈਕਸ਼ਨ ਤੋਂ।
ਇਹ ਪਾਈਪਰ ਸੈਕਸਰ ਤੋਂ ਗੱਭਣ ਆ ਜੀ, ਚੈੱਕ ਪਾਸ ਹੋ ਗਈ ਆ। ਇਹ ਇਹ ਇਹਨਾਂ ਦੀ ਸਭ ਤੋਂ ਪੁਰਾਣੀ ਗਾਂ ਜੀ, ਸਭ ਤੋਂ ਪੁਰਾਣੀ ਜਿਹੜੀ ਹਜੇ ਤੱਕ ਮੰਨ ਕੇ ਚੱਲੋ ਐ ਲੱਗਦੀ ਨਹੀਂ ਵੀ ਇੰਨੇ ਸੂਏ, ਇਕਾਨਵੇਂ ਸੂਏ ਹੋ ਗਈ ਉਹ ਇਹ।
ਇਹ ਪੰਦਰਾਂ ਸਾਲ ਉਮਰ ਆ ਬਈ ਤੇ ਇਹਨੇ ਇੱਕ ਵਾਰੀ ਰਿਪੀਟ ਕੀਤਾ ਸੀ, ਨਹੀਂ ਤੇ ਪਹਿਲੇ ਟੀਕੇ ਤੇ ਗੱਭ ਹੁੰਦੀ ਸੀ ਬਈ।
ਪਹਿਲੇ ਟੀਕੇ ਤੇ ਗੱਭਣ ਹੁੰਦੀ ਹੈ ਜੀ। ਹੁਣ ਚਲੋ ਗਾਂ, ਹਾਂ ਹਰ ਵਾਰੀ ਇਹ ਆਈ ਮੈਂ ਹੀ ਕਰਦਾ।
ਤੁਸੀਂ ਡਾਕਟਰ ਸਾਹਿਬ ਇਹੀ ਕੀਤੀ ਵੇਖ ਲਓ ਸਾਰੀ, ਤੁਹਾਨੂੰ ਪਤਾ ਹੀ ਆ।
ਹਾਂ, ਇਹ ਇਹ ਹਰ ਵਾਰੀ ਮੰਨ ਲਓ ਇੱਕੇ ਸੀਮਨ ਤੇ ਗੱਭਣ ਆ ਜੀ।
ਹਾਂਜੀ ਹਾਂਜੀ
ਐਤਕੀ ਥੋੜਾ ਜਿਹਾ ਸਾਨੂੰ ਲੱਗਿਆ ਇੱਕ ਦੋ ਵਾਰੀ ਭਰਦਾ ਪਿਆ। ਇਹਦੇ ਟੀਕਾ ਭਰਿਆ,
ਇਹ ਤਾਂ ਨਾਰਮਲੀ ਭਰਿਆ ਬਈ, ਵਰਲਡ ਵਾਈਡ ਦਾ, ਵਰਲਡ ਵਾਈਡ ਦਾ ਟਰੰਪ ਬਈ।
ਨਾਰਮਲ ਭਰਿਆ, ਉਹ ਚੰਗਾ ਭਰਿਆ, ਵਰਲਡ ਵਾਈਡ ਦਾ ਟਰੰਪ ਭਰਿਆ ਜੀ ਇਹਦੇ ਟਰੰਪ। ਠੀਕ ਹੈ। ਆਹ ਹਣੀ ਬੀ ਦੀ ਹੈ ਜੀ। ਹਣੀ ਬੀ ਦੀ ਹੈ ਇਹ ਕਿ ਕਿਹੜੀ?
ਨਹੀਂ, ਇਹ ਵੀ ਇਹ ਤੋਂ ਜੁਪੀਟਰ ਦੀ ਹੈ।
ਇਹ ਏ ਬੀ ਐਸ ਦੇ ਜੁਪੀਟਰ ਦੀ ਹੈ। ਠੀਕ ਹੈ ਠੀਕ ਹੈ। ਜਿਹੜੀ ਸਾਡੀ ਸਭ ਤੋਂ ਵਧੀਆ ਗਾਂ ਜੀ ਇਸ ਟਾਈਮ ਆਪਣੀ ਏ ਆਈ ਤੋਂ ਹੀ ਸੀਗੀ ਇਹ ਵੀ। ਇਹ ਉਹਦੀ ਆ
ਹਾਂਜੀ, ਇਹ ਪਹਿਲੀ ਚਵਾਈ ਵਾਲੀ ਹੈ।
ਪਹਿਲੀ ਚਵਾਈ ਵਾਲੀ। ਇਹ ਵੱਛੀ ਇਹਦੀ ਆ ਨਾ, ਇਹ ਵੱਡੀ ਗਾਂ ਦੀ ਵੱਛੀ ਆ ਜੀ।
ਇਸੇ ਦੀ ਸੀ, ਹਾਂਜੀ, ਮਾਂ।
ਇਹ ਅਲੋਕ ਸੀਮਨ ਲਾਇਆ ਸੀਗਾ ਆਪਾਂ, ਨਾਰਮਲ ਸੀਮਨ ਲਾਇਆ ਸੀਗਾ, ਕੋਈ ਸੈਕਸਡ ਨਹੀਂ ਸੀ ਲਾਇਆ। ਉਦੋਂ ਬਾਈ ਨੂੰ ਇੰਨਾ ਬਾਹਲਾ ਟੀਕਿਆਂ ਬਾਰੇ ਪਤਾ ਵੀ ਨਹੀਂ ਸੀਗਾ ਤੇ ਨੌਲੇਜ। ਮੈਂ ਇਹਨੂੰ ਕਿਹਾ ਸੀ ਆਪਦੀ ਤਸੱਲੀ ਤੇ, ਮੈਂ ਕਿਹਾ ਮੈਨੂੰ ਟੀਕਾ ਵਧੀਆ ਬਾਈ, ਇਹ ਲਾਉਣਾ ਆਪਾਂ। ਇਹਨੇ ਪੰਤਾਲੀ
ਹਾਂ, ਪਹਿਲੇ ਤੋਂ ਪੰਤਾਲੀ ਤੇ ਚੱਲਦੀ ਹੈ, ਚੁਤਾਲੀ ਪੰਤਾਲੀ
ਪਹਿਲੇ ਸੂਏ ਚੁਤਾਲੀ ਪੰਤਾਲੀ ਕਿਲੋ ਦੁੱਧ ਦੇ ਰਹੀ ਹੈ ਜੀ ਇਹ ਗਾਂ। ਹਾਈਟ ਦੇਖੋ ਤੁਸੀਂ, ਮੇਰੇ ਹਿਸਾਬ ਨਾਲ ਸਾਢੇ ਪੰਜ ਫੁੱਟ ਦੇ ਕਰੀਬ ਹਾਈਟ ਆ ਜੀ ਇਹਦੀ। ਬਹੁਤ ਚੰਗੀ ਗਾਂ ਇਹ। ਇਹ ਮੰਨ ਕੇ ਚੱਲੋ ਵੀ ਹਜੇ ਇੱਕ ਵਾਰੀ ਇਹ ਫਲ ਸਿੱਟ ਗਈ ਸੀ ਹਨਾ ਸੱਤ ਮਹੀਨਿਆਂ ਦਾ। ਹਾਂ, ਸੱਤ ਮਹੀਨਿਆਂ ਦਾ ਫਲ ਸਿੱਟ ਕੇ, ਅੱਛਾ ਢਾਈ ਮਹੀਨਿਆਂ ਦਾ ਫਲ ਸਿੱਟ ਗਈ ਸੀ।
ਦੋ ਨਹੀਂ, ਢਾਈ ਕੁ ਮਹੀਨਿਆਂ ਦਾ ਜੀ, ਛੋਟਾ ਹੀ ਲੱਗੀ।
ਠੀਕ ਹੈ, ਢਾਈ ਮਹੀਨਿਆਂ ਦਾ ਫਲ ਸਿੱਟਣ ਤੋਂ ਬਾਅਦ ਇਹ ਗਾਂ ਤੁਸੀਂ ਦੇਖੋ ਗੱਭਣ ਹੋ ਗਈ ਆ ਤੇ ਉਸ ਤੋਂ ਬਾਅਦ ਸੂ ਕੇ ਤੇ ਇਹਨੇ ਚੁਤਾਲੀ ਪੰਤਾਲੀ ਕਿਲੋ ਦੁੱਧ ਦਿੱਤਾ ਜੀ। ਦੇਖੋ ਚੰਗੇ ਸੀਮਨ ਦਾ ਫਰਕ ਦੇਖੋ ਤੁਸੀਂ, ਹਾਈਟ weight ਦੇਖੋ। ਇਹ ਆਹ ਅਗਲੀ
ਇਹ ਬਾਈ ਆਪਣੇ ਕੋਲ ਸਟਾਕੀ ਬੁੱਲ ਦੀ ਹੈ ਪੀਡੀਐਫ ਦੀ।
ਕਿਹੜੀ ਦੀ?
ਇਹ ਸਟਾਕੀ ਬੁੱਲ ਦੀ ਹੈ।
ਸਟਾਕੀ ਬੁੱਲ ਆ ਜੀ ਪੀਡੀਐਫ ਦਾ। ਇਹ ਬਾਈ ਨੇ ਵੈਸੇ ਪਰਚੇਜ ਕੀਤੀ ਵੀ ਗਾਂ ਜੀ, ਠੀਕ ਹੈ। ਇਹਦੇ ਥੱਲੇ ਦੁੱਧ ਬਾਈ?
ਇਹਦੇ ਥੱਲੇ ਬਾਈ ਹੁਣ ਤੇਤੀ ਚੌਂਤੀ ਲੀਟਰ ਦੁੱਧ ਹੈ ਜੀ।
ਤੇਤੀ ਚੌਂਤੀ ਕਿਲੋ ਦੁੱਧ।
ਇਹਨੂੰ ਸੂਈ ਨਾਲ ਦਸ ਪੰਦਰਾਂ ਦਿਨ ਹੀ ਹੋਏ ਜੀ।
ਅੱਛਾ, ਦਸ ਪੰਦਰਾਂ ਦਿਨ ਹੀ ਹੋਏ ਆ, ਠੀਕ ਹੈ।
ਹਾਂਜੀ ਹਾਂ, ਇਹ ਆਪਾਂ ਨੂੰ ਚਾਲੀ ਪੰਤਾਲੀ ਲੀਟਰ ਦੁੱਧ ਕੱਢੂਗੀ ਆਰਾਮ ਨਾਲ।
ਕਿੱਥੋਂ ਤਾਈਂ ਜਾਊ ਬਾਈ? ਮੰਨ ਲਓ ਪੰਤਾਲੀ ਕੁੱਲ ਦੇ ਦੂਗੀ ਦੁੱਧ। ਹਾਂ, ਜੇ ਦਸ ਦਿਨ ਬਾਰਾਂ ਦਿਨ ਹੋਏ ਆ ਸੂਈ ਨੂੰ, ਹਨਾ।
ਹਾਂਜੀ ਹਾਂਜੀ
ਇਹ ਗਾਂ ਬਾਈ?
ਹਾਂਜੀ। ਇਹ ਗਾਂ ਨਾਰਮਲ ਸੀ, ਪੁਰਾਣੀ ਆਪਣੀ ਗਾਵਾਂ ਦੀ ਹੈ।
ਅੱਛਾ, ਪੁਰਾਣੀ ਜਿਹੜੀ ਉਹ ਗਾਂ ਦੀ ਵੱਛੀ ਹੈ ਕਿ ਹੋਰ ਆ ਕਿਸੇ ਦੀ?
ਨਹੀਂ, ਇਹ ਹੋਰ ਗਾਂ ਦੀ ਹੁੰਦੀ, ਨਾਲ ਜਿਹੜੀ ਗਾਂ ਸੀ ਨਾ ਸਾਡੇ ਕੋਲ ਪੁਰਾਣੀ, ਉਸੇ ਦੀ ਬੱਚੀ ਹੈ।
ਅੱਛਾ ਅੱਛਾ, ਪੁਰਾਣੀਆਂ ਗਾਵਾਂ ਜਦੋਂ ਮੈਨੂੰ ਲੱਗਦਾ ਆਪਾਂ ਸਾਰੀਆਂ ਵੇਚਤੀਆਂ ਬਈ, ਹਨਾ ਗਾਵਾਂ।
ਹਾਂਜੀ, ਕੋਈ ਵਿਰਲੀ ਵਿਰਲੀ ਰਹਿ ਗਈ।
ਹਾਂ, ਜਿਵੇਂ ਇੱਕ ਵੱਡੀ ਗਾਂ ਰਹਿ ਗਈ, ਇੱਕ ਇਹ ਗਾਂ ਰਹਿ ਗਈ, ਹਨਾ। ਇਹ ਕਿੰਨਾ ਦੁੱਧ ਦੇ ਰਹੀ ਹੈ?
ਇਹ ਆਪਣੇ ਕੋਲ ਇਹ ਵੀ ਪੰਤਾਲੀ ਲੀਟਰ ਤੱਕ ਹੈਗੀ ਹੈ ਜੀ।
ਠੀਕ ਹੈ। ਤੇ ਜਰਸੀ ਬਾਈ?
ਜਰਸੀ ਦਾ ਆਪਣੇ ਕੋਲ ਵੀਹ ਲੀਟਰ ਦਿੱਤਾ ਪਹਿਲੇ ਸੂਏ।
ਸਾਰੀਆਂ ਦੇ ਏਆਈ ਹੋਈ ਹੈ ਜੀ, ਸ਼ਾਇਦ ਮੈਂ ਤੁਹਾਨੂੰ ਚਲੋ ਦੱਸਣਾ ਭੁੱਲ ਗਿਆ। ਇਹ ਵੀ ਗਾਂ, ਇਹ ਗਾਂ ਗੱਭਣ ਆ ਜੀ, ਕੱਲ ਚੈੱਕ ਪਾਸ ਹੋ ਗਈ ਹੈ। ਏਆਈ ਬਾਈ ਨੇ ਲੇਟ ਕਰਾਈ ਸੀ ਥੋੜੀ ਜੀ, ਕੋਈ ਰਿਪੀਟ ਬਰੀਡਿੰਗ ਵਾਲਾ ਕੇਸ ਕੋਈ ਵੀ ਨਹੀਂਗਾ, ਇੱਕ ਦੋ ਵਾਰੀ ਕੋਈ ਹੋ ਸਕਦਾ ਇੱਕ ਅੱਧੀ ਗਾਂ ਦੇ ਟੀਕਾ ਭਰਨਾ ਪਿਆ ਹੋਵੇ, ਠੀਕ ਹੈ। ਆਹ ਗਾਂ ਬਾਈ?
ਇਹ ਵੀ ਆਪਣੇ ਨਾਰਮਲ ਹੀ ਹੈ ਜੀ, ਇਹ ਪੁਰਾਣੀ ਗਾਵਾਂ ਦੀ।
ਜਰਸੀ ਦੇ ਕਿਹੜਾ ਸੀਮਨ ਲਾਇਆ ਆਪਾਂ ਬਾਈ?
ਇਹਦੇ ਬਾਈ ਜੀ ਆਪਾਂ ਲਾਇਆ ਵਰਲਡ ਵਾਈਡ ਦਾ ਟਰੰਪ ਜੀ ਜਰਸੀ ਦੇ ਆਪਣਾ ਜਰ ਹਾਂ, ਪੰਜਾਹ ਜੀ।
ਨਹੀਂ, ਜਰਸੀ ਦੇ ਆ, ਜਰਸੀ ਦੇ ਲਾਇਆ ਪੰਜਾਹ ਜ਼ੀਰੋ ਬਾਹਠ ਨਾਰਮਲ ਲਾਇਆ ਜੀ, ਇਹਦੇ ਸੈਕਸਡ ਨਹੀਂ ਲਾਇਆ ਹੈਗਾ। ਇਹਦੇ ਲਾਇਆ
ਇਹਦੇ ਆਪਾਂ ਲਾਇਆ ਜੀ ਵਰਲਡ ਵਾਈਡ ਦਾ ਜਿਹੜਾ ਟਰੰਪ ਹੈ ਜੀ।
ਟਰੰਪ। ਇਹ ਕਿਹੜੇ ਦੂਜਾ ਟੀਕੇ ਦੀ ਆਪ?
ਇਹ ਆਪ ਹੀ ਆਪਣੇ ਕੋਲ ਪੁਰਾਣੀ ਗਾਵਾਂ ਦੀ ਹੈ ਜੀ, ਨਾਰਮਲ ਸੀਮਨ ਦੀ।
ਪੁਰਾਣੀਆਂ ਗਾਵਾਂ ਦੀ। ਮੰਨ ਲਓ ਤਿੰਨ ਗਾਵਾਂ ਆਪਣੀਆਂ ਪੁਰਾਣੀਆਂ, ਇੱਕ ਆਹ, ਇੱਕ ਆਹ ਤੇ ਇੱਕ ਉਹ ਜਮਾ ਐਂਡ ਵਾਲੀ, ਹਨਾ।
ਹਾਂਜੀ ਹਾਂਜੀ
ਦੂਜੀਆਂ ਆਪਣੀ ਬਰੀਡ ਤਿਆਰ ਹੋਈ ਵੀ ਆਪਦੀ।
ਹਾਂਜੀ।
ਤੇ ਇਹ ਗਾਂ ਬਈ, ਇਹ ਹਨੀ ਬੀ ਦੀ, ਇਹ ਇਹ ਵਰਲਡ ਵਾਈਡ ਦੇ ਹਨੀ ਬੀ ਦੀ ਹੈ।
ਇਹ ਹਾਂ, ਵਰਲਡ ਵਾਈਡ ਤੇ ਹਣੀ ਬੀ ਦੀ ਹੈ।
ਇਹਦੇ ਥੱਲੇ ਕਿੰਨਾ ਦੁੱਧ ਹੈ?
ਇਹਦੇ ਥੱਲੇ ਥੱਲੇ ਬੱਤੀ ਦੇ ਲੀਟਰ ਹੈ ਪਹਿਲੇ ਸੂਈ ਹੈ।
ਇਹਦੇ ਕਿਹੜਾ ਸੀਮਨ ਲਾਇਆ ਆਪਾਂ?
ਇਹਦੇ ਆਪਾਂ ਲਾਇਆ ਜੀ ਸੈਕਸਡ ਹਮਰ ਹੀ ਹੈਮਰ ਹੈਮਰ।
ਅੱਛਾ, ਹੈਮਰ, ਠੀਕ ਹੈ। ਆਹ ਗਾਂ ਸੂਈ ਵੀ ਹੈ ਜੀ, ਇਹਨੂੰ ਮਸਟਾਈਟਸ ਹੋ ਗਈ ਸੀ ਤੇ ਚੰਗੇ ਦੁੱਧ ਵਾਲੀ ਗਾਂ ਸੀਗੀ ਤੇ ਥੋੜਾ ਜਿਹਾ ਚਲੋ ਆ ਜੂਗੀ ਦੁੱਧ ਤੇ ਟਰੀਟਮੈਂਟ ਹੋਇਆ ਵਿਆ ਤਾਂ ਮਸਟਾਈਟਸ ਥੋੜੀ ਨਾ ਸੂਣ ਤੋਂ ਪਹਿਲਾਂ ਹੋ ਗਈ ਤੇ ਬਾਈ ਉਦੋਂ ਥੋੜਾ ਜਿਹਾ ਲੇਟ ਹੋ ਗਏ ਟਰੀਟਮੈਂਟ 'ਚ ਤੇ ਹੈਗੀ ਆ ਪ੍ਰੋਬਲਮ, ਦਿੱਕਤ ਇਹਦੇ 'ਚ, ਹਜੇ ਦੁੱਧ ਤੇ ਨਹੀਂ ਆਏਗੀ ਪ੍ਰੋਪਰ ਗਾਂ। ਜਿਹੜੀ ਉਹ ਵਿਚਾਲੇ ਵਾਲੀ ਵੈੜ ਤੁਸੀਂ ਦੇਖ ਰਹੇ ਆ, ਉਹ ਗੱਭਣ ਆ ਨਾ?
ਹਾਂਜੀ, ਉਹ ਗੱਭਣ ਹੈ।
ਅੱਛਾ, ਉਹ ਤਾਂ ਆਪਾਂ ਨੂੰ ਪਤਾ ਨਹੀਂ ਹੈ ਨਾ, ਆਪਾਂ ਖਰੀਦੀ ਵੀ ਹੈ ਨਾ।
ਹਾਂਜੀ, ਨਹੀਂ, ਉਹ ਹੈ ਆਪ ਹੈ ਏ ਬੀ ਐਸ ਦੇ ਟੀਕੇ ਦੀ ਹੈ।
ਏ ਬੀ ਐਸ ਦੇ ਟੀਕੇ ਦੀ ਹੈ। ਜਿਹੜੀ ਪਰਲੀ ਪਰਲੀ ਤਾਂ ਪਰਲੀ ਖੋਲੀ ਮਾੜੀ ਜੀ, ਲੋਕ ਖੋਲੀ ਪਰਲੀ ਵੈੜ ਦਾ, ਦੋਵਾਂ ਦੇ ਖੋਲ ਦੇ।
ਹਾਂਜੀ, ਸਨੋਮੈਨ ਦੇ ਟੀਕੇ ਦੀ ਏ ਬੀ ਐਸ ਦੀ। ਦੋਵਾਂ ਦੇ ਖੋਲਦੇ ਲੋਕ ਦੋਵੇਂ।
ਇਹ ਕਿਹੜੇ ਸੀਮਨ ਦੀ ਹੈ ਬਾਈ?
ਇਹ ਥਰਮ ਦੀ ਇਹ ਵੀ।
ਇਹ ਥਰਵ ਦੀ ਹੈ ਹਨਾ। ਕਿੰਨੀ ਉਮਰ ਹੈ ਇਹਦੀ?
ਇਹਦੀ ਉਮਰ ਸਾਲ ਆਈ।
ਅੱਛਾ, ਇੱਕ ਸਾਲ ਹੈ।
ਹਾਂਜੀ, ਫਰਵਰੀ ਤੇ ਸਾਲ ਦੀ ਹੋਈ ਪੂਰੀ, ਹੁਣ ਮਾਰਚ ਚੱਲ ਰਿਹਾ ਜੀ।
ਇੱਕ ਸਾਲ ਦੀ ਹੈ ਜੀ, ਹੀਟ 'ਚ ਆ ਚੁੱਕੀ ਆ ਤੇ ਪਰ ਹੁਣ ਥੋੜਾ ਜਿਹਾ ਸਾਨੂੰ ਐ ਸੀਗਾ ਵੀ ਹੁਣ ਭਰਾਂਗੇ ਇਹਦੇ ਟੀਕਾ। ਤੇ ਆਹ ਗਾਂ ਗੱਭਣ ਆ ਜੀ।
ਇਹ ਵੀ ਇਹਦੇ ਸਨੋਮੈਨ ਦੀ ਹੈ।
ਇਹ ਏ ਬੀ ਐਸ ਦੇ ਸਨੋਮੈਨ ਦੀ ਹੈ, ਠੀਕ ਹੈ। ਤੇ ਕੀ ਬਚਤ ਆ ਬਈ, ਕਿੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ ਆਪਾਂ ਨੂੰ ਤੇ ਕੀ ਬਚਤ ਆ ਹੁਣ ਤੱਕ ਦੀ?
ਕੰਮ ਤਾਂ ਐ ਜੀ, ਪਿਤਾ ਪੁਰਖੀ ਕੰਮ ਹੀ ਹੈ ਨਾ ਵੀ ਪਹਿਲਾਂ ਤਾਏ ਵਰਗੇ ਡੈਡੀ ਹੁਣ ਫਾਦਰ ਸਾਹਿਬ ਨਹੀਂ ਕਰਦੇ ਸੀ, ਹੁਣ ਉਦੋਂ ਬਾਅਦ ਮੈਂ ਕਰਨ ਲੱਗ ਗਿਆ ਜੀ।
ਹਾਂ, ਠੀਕ ਆ।
ਹਾਂਜੀ,
ਬਈ ਹੁਣ ਜਦੋਂ ਤੁਸੀਂ ਸ਼ੁਰੂ 'ਚ ਕੰਮ ਕਰਦੇ ਸੀ, ਮੰਨ ਲਓ ਤਿੰਨ ਸਾਲਾਂ ਦੀ ਗੱਲ ਕਰਾਂਗੇ ਆਪਾਂ, ਤਿੰਨ ਸਾਲ ਪਹਿਲਾਂ ਤੁਹਾਨੂੰ ਵੱਧ ਤੋਂ ਵੱਧ ਦੁੱਧ ਵਾਲੀ ਗਾਂ ਕਿੰਨੀ ਸੀ, ਉਦੋਂ ਬਾਅਦ ਕਿੰਨੀ ਹੋ ਗਈ ਤੇ ਹੁਣ ਕਿੰਨੀ ਹੋ ਗਈ?
ਉਦੋਂ ਆਪਣੇ ਕੋਲ ਮੰਨ ਕੇ ਚੱਲੋ ਵੀ ਪਿਛਲੇ ਸੂਏ ਆਪਣੇ ਕੋਲ ਮੇਰੇ ਕੋਲ ਚਾਲੀ ਲੀਟਰ ਵਾਲੀਆਂ ਗਾਵਾਂ ਸੀ ਸਾਰੀਆਂ ਹੀ।
ਠੀਕ ਹੈ।
ਮੈਂ ਉਦੋਂ ਥੱਲੇ ਕੋਈ ਨਹੀਂ ਰੱਖੀ, ਤੀਹ ਪੈਂਤੀ ਵਾਲੀਆਂ ਸਾਰੀਆਂ ਸੇਲ ਕਰਤੀਆਂ ਸੀ।
ਸੇਲ ਕਰਤੀਆਂ ਸੀ। ਹਾਂ, ਤੀਹ ਪੈਂਤੀ ਆਪਣੇ ਕੋਲੇ ਜਰਸੀ।
ਤੇ ਉਹ ਉਦੋਂ ਪਿੱਛੇ ਉਦੋਂ ਪਿਛਲੇ ਸਾਲ ਹੀ ਆਪਣੇ ਕੋਲ ਹੀ ਤੀਹ ਪੈਂਤੀ ਲੀਟਰ ਤੱਕ ਗਾਵਾਂ ਸੀ ਮੈਕਸੀਮਮ ਹੀ।
ਅੱਛਾ, ਉਦੋਂ ਪਿਛਲੇ ਸਾਲ ਮੰਨ ਲਓ ਪੰਜ ਪੰਜ ਕਿਲੋ ਦੁੱਧ ਅੱਪ ਕਰਦੇ ਆਏ ਆ ਹਰ ਵਾਰੀ, ਤੇ ਐਤਕੀ ਵੱਧ ਤੋਂ ਵੱਧ
ਹਾਂਜੀ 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 ਹਾਂਜੀ। ਐ ਐਤਕੀ ਮੇਰੇ ਕੋਲ ਨਾ ਜ਼ਿਆਦੀਆਂ ਵੀ ਪਹਿਲੇ ਸੂਏ ਵਾਲੀਆਂ ਜੀ, ਸਾਰੀਆਂ ਹੈ ਤੀਹ ਪਲੱਸ ਹੀ ਆ ਜੀ।
ਤੀਹ ਪਲੱਸ ਆ, ਜਿਵੇਂ ਉਹ ਸਭ ਤੋਂ ਜ਼ਿਆਦਾ ਦੇ ਰਹੀ ਹੈ ਪੰਤਾਲੀ ਕਿਲੋ।
ਹਾਂਜੀ, ਉਹ ਪੰਤਾਲੀ ਤੇ ਆ। ਹਾਂਜੀ ਹਾਂਜੀ। ਬਾਕੀ ਗਾਂ ਵੀ ਆਪਣੀ ਕੋਸ਼ਿਸ਼ ਇਹ ਹੈ ਵੀ ਜਿਹੜੀ ਐਤਕੀ ਪੰਤਾਲੀ ਦੇ ਆ ਪਹਿਲੇ ਸੂਏ ਵੀ ਪਚਵੰਜਾ ਸੱਠ ਲੀਟਰ ਤੱਕ ਬਈ ਜਾਣੀ ਚਾਹੀਦੀ ਹੈ ਜੀ।
ਗਾਂ ਨੂੰ ਕਿੱਥੋਂ ਤੱਕ ਜਾਣਾ ਬਈ? ਹਾਂ, ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਫੀਡ ਫੂਡ ਬਾਰੇ ਬਈ ਤੁਸੀਂ ਆਪ ਦੀ ਤਿਆਰ ਕਰਦੇ ਆ ਆਪ ਹੀ?
ਹਾਂਜੀ, ਆਪਦੀ ਫਾਰਮੂਲੇਸ਼ਨ ਹੈ ਜੀ ਮੇਰੀ।
ਆਪ ਦੀ ਫਾਰਮੂਲੇਸ਼ਨ ਹੈ, ਮਿਨਰਲ ਮਿਕਸਚਰ ਰੈਗੂਲਰ ਪਾਉਣੇ ਆ ਹੈ।
ਹਾਂਜੀ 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 ਹਾਂਜੀ।
ਕੋਈ ਰਿਪੀਟ ਬਰੀਡਿੰਗ ਦੀ ਸਮੱਸਿਆ ਤਾਂ ਨਹੀਂ?
ਨਾ ਨਾ ਜੀ, ਕੋਈ ਨਹੀਂ ਹੈਗੀ
ਤੇ ਦੁੱਧ ਚੋਂ ਕੀ ਬਚਤ ਹੁੰਦੀ ਹੈ, ਕਿੰਨੇ ਪਰਸੈਂਟ ਬਚਤ ਹੁੰਦੀ ਹੈ ਬਾਈ?
ਜੀ। ਜਦੋਂ ਮੈਂ ਤੁਹਾਨੂੰ ਦੱਸਿਆ ਜੀ, ਪਿਛਲੇ ਤੋਂ ਪਿਛਲੇ ਸੂਏ ਜਦੋਂ ਆਪਾਂ ਤੀਹ ਪੈਂਤੀ ਲੀਟਰ ਤੱਕ ਸੀਗੇ, ਤੀਹ ਤੱਕ ਮੇਰੇ ਕੋਲ ਮੈਕਸੀਮਮ ਸੀ ਪਿਛਲੇ, ਹਨਾ, ਉਹ ਪਿਛਲੇ ਤੋਂ ਪਿਛਲੇ ਸਾਲ ਹੀ, ਉਦੋਂ ਵੀ ਮੇਰੇ ਪੰਜਾਹ ਪੰਜਾਹ ਪਰਸੈਂਟ ਕਰਦਾ ਸੀ ਮੈਂ ਖਰਚਾ ਜੀ।
ਹਾਂ, ਠੀਕ ਹੈ, ਠੀਕ ਹੈ।
ਪਿਛਲੇ ਲਈ ਥੋੜ੍ਹਾ ਖਰਚਾ ਜ਼ਿਆਦਾ ਕੀਤਾ ਜੀ, ਪਚਵੰਜਾ ਕੁ ਪਰਸੈਂਟ ਕਰਤਾ ਹੋਊਗਾ ਜੀ।
ਹਾਂ ਹਾਂ,
ਐਤਕੀ ਖਰਚਾ ਫੁੱਲ ਕੀਤਾ ਜੀ। ਐਤਕੀ ਜਿਵੇਂ ਹਾਂਜੀ ਪੈਂਹਠ ਪਰਸੈਂਟ ਖਰਚਾ ਤੇ ਪੈਂਤੀ ਕੁ ਪਰਸੈਂਟ ਇੱਕ ਗਾਂ ਪਿੱਛੇ ਸੇਵਿੰਗ ਹੈ ਜੀ।
ਫੁੱਲ ਕੀਤਾ। ਫਿਰ ਪਿਛਲੀ ਵਾਰੀ ਆਪਾਂ ਨੂੰ ਥੋੜ੍ਹੀ ਜਿਹੀ ਦਿੱਕਤ ਵੀ ਆਈ ਸੀ ਰਿਪੀਟਰ ਦੀ, ਤੇ ਐਤਕੀ ਕੋਈ ਦਿੱਕਤ ਆਈ ਵੀ ਨਹੀਂ ਹੈ ਨਾ?
ਹਾਂਜੀ ਹਾਂ, ਨਹੀਂ ਐਤਕੀ ਕੋਈ ਦਿੱਕਤ ਵੀ ਨਹੀਂ ਆਈ।
ਹਾਂ, ਐਤਕੀ ਕੋਈ ਦਿੱਕਤ ਵੀ ਨਹੀਂ ਆਈ।
ਹਾਂਜੀ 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 ਹਾਂਜੀ।
ਮੰਨ ਲਓ ਪੈਂਤੀ ਪਰਸੈਂਟ ਮੰਨ ਕੇ ਚੱਲੇ ਬੰਦਾ ਵੀ ਪੈਂਤੀ ਪਰਸੈਂਟ ਪੈਸੇ ਮੰਨ ਬਚਦਾ ਆਪਾਂ ਨੂੰ।
ਹਾਂ ਸਹੀ ਆ, ਇੰਨਾ ਹੀ ਆ ਬਾਈ। ਸਹੀ ਤਾਂ ਨਾ ਜੇ ਗਾਵਾਂ ਤਿਆਰ ਕਰਨੀਆਂ, ਚੰਗਾ ਦੁੱਧ ਲੈਣਾ, ਇੰਨੀ ਸੇਵਿੰਗ ਹੀ ਆ।
ਹਾਂ,
ਹੁਣ ਜੇ ਆਪਾਂ ਫਿਫਟੀ ਫਿਫਟੀ ਕਰਦੇ ਆ ਨਾ, ਫਿਰ ਉਹ ਜਿਹਾ ਗਾਂ ਰਿਜ਼ਲਟ ਨਹੀਂ ਦਿੰਦੀ।
ਹੂੰ। ਤੇ ਟੀਕੇ ਬਾਈ, ਟੀਕਾ ਤਾਂ ਮੈਨੂੰ ਲੱਗਦਾ ਆਪਾਂ ਕੋਈ ਵੀ ਮਾੜਾ ਨਹੀਂ ਭਰਿਆ ਨਾ, ਭਲਾ ਵੇਚਣੀ ਆ ਭਲਾ ਰੱਖਣੀ ਆ, ਸਾਰੇ ਹੀ ਚੰਗੇ ਆ ਨਾ।
ਹਾਂ ਠੀਕ ਆ, ਸਾਰੇ ਵਧੀਆ, ਹਾਂ ਸੀਮਨ ਸਾਰੇ ਵਧੀਆ। ਏ ਬੀ ਐਸ ਤੇ ਬਈ ਐਤਕੀ ਸਾਰਾ ਵਰਲਡ ਵਾਈਡ ਦਾ ਹੀ ਵਰਤਿਆ।
ਏ ਬੀ ਐਸ ਤੇ ਵਰਲਡ ਵਾਈਡ ਹੈ, ਗਾਂ ਨੂੰ ਵੀ ਇਹੀ ਵਰਤਣਾ।
ਹਾਂਜੀ ਹਾਂਜੀ, ਗਾਂ ਨੂੰ ਇਹੀ ਵਰਤਣਾ ਬਈ, ਇਹਨਾਂ ਦਾ ਰਿਜ਼ਲਟ ਵਧੀਆ ਮਿਲੇ।
ਹਾਂ, ਏ ਬੀ ਐਸ ਦਾ ਕੰਸੈਪਸ਼ਨ ਤੇ ਵਰਲਡ ਵਾਈਡ ਦਾ ਕੰਸੈਪਸ਼ਨ ਵਧੀਆ ਮਿਲਿਆ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਬਾਈ ਇਹ ਬਾਈ ਨਾਲ ਗੱਲ ਕੀਤੀ ਆ, ਤੇ ਬਾਈ ਜਿਹੜੇ ਕੰਮ ਵਾਲੇ ਬੰਦੇ ਆ, ਲੇਬਰ ਪੱਖੋਂ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਨਹੀਂ?
ਨਹੀਂ ਨਹੀਂ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ।
ਕੋਈ ਪ੍ਰੋਬਲਮ ਨਹੀਂ, ਪੰਜਾਬੀ ਬੰਦੇ ਆ।
ਹਾਂਜੀ ਹਾਂਜੀ, ਪੰਜਾਬੀ ਬੰਦੇ।
ਸਭ ਤੋਂ ਵਧੀਆ ਗੱਲ ਆ ਵੀ ਇਹ ਪੰਜਾਬੀ ਬੰਦੇ ਆ ਦੋ ਆਪਣੇ ਰੱਖੇ ਵੇ, ਠੀਕ ਆ, ਉਹ ਮੁੰਡਾ ਤੇ ਇਹ ਮੁੰਡਾ ਜੀ ਵਧੀਆ ਕੰਮ ਕਰ ਰਹੇ ਆ, ਕੋਈ ਆਪ ਦਾ ਸਮਝ ਕੇ ਕੰਮ ਕਰਦੇ ਆ। ਤਿੰਨ ਟਾਈਮ ਚਵਾਈ ਹੁੰਦੀ ਆ ਇਹਨਾਂ ਦੇ। ਤੇ ਕਿੰਨੇ ਵਜੇ ਆ ਜਾਂਦਾ ਕਾਲੀ ਸੁਬਾਹ?
ਬਈ ਤਾਂ ਸਾਢੇ ਤਿੰਨ ਆ ਤਾਂ ਢਾਈ ਵਜੇ ਵੀ ਆਈ ਤੇ ਤਿੰਨ ਵਜੇ ਵੀ ਆਈ।
ਤਿੰਨ ਵਜੇ ਵੀ ਆ ਜਾਈਦਾ।
ਹਾਂਜੀ ਹਾਂਜੀ।
ਕੋਈ ਐ ਕਦੇ ਐ ਤਾਂ ਨਹੀਂ ਲੱਗਿਆ ਵੀ ਕਿਸੇ ਦੇ ਕੰਮ ਕਰਦੇ ਆ ਯਾਰ?
ਇਹ ਸਵੇਰੇ ਸਾਢੇ ਕੁ ਤਿੰਨ ਚਵਾਈ ਕਰਦੇ ਆ ਤੇ।
ਨਾ ਨਾ ਬਾਈ, ਇਹੋ ਜਿਹਾ ਕੰਮ ਨਹੀਂ ਕੋਈ ਵੀ।
ਨਹੀਂ ਨਹੀਂ ਜੀ, ਆਪ ਦਾ ਹੀ ਕੰਮ ਸਮਝਦੇ ਹਾਂ ਜੀ, ਆਪ ਦਾ ਕੰਮ ਸਮਝ ਕੇ ਕਰਦੇ ਹਾਂ ਜੀ।
ਹਾਂ, ਵੀ ਦੇਖੋ ਆਪਾਂ ਕਹਿ ਦਿੰਦੇ ਆ ਲੇਬਰ ਦੀ ਸਮੱਸਿਆ ਆ ਰਹੀ ਹੈ, ਬਾਈ ਨੂੰ ਇਹ ਵੀ ਕੋਈ ਪ੍ਰੋਬਲਮ ਨਹੀਂ, ਬਾਈ ਵਧੀਆ ਕੰਮ ਕਰ ਰਹੇ ਆ ਆਹ ਮੁੰਡਾ।
ਨਹੀਂ ਨਹੀਂ ਬਾਈ, ਆਪਦੇ ਭਰਾਵਾਂ ਵਾਂਗੂ ਰੱਖੀਦਾ ਇਹਨਾਂ ਨੂੰ, ਨਾਲੇ ਇਹਨਾਂ ਦਾ ਕੰਮ ਵਧੀਆ ਕਰੀਦਾ, ਨਾ ਕੋਈ ਬੋਲਣ ਨਾ ਕਰਨ, ਆਪਾਂ ਆਪਦਾ ਮਰਜ਼ੀ ਨਾਲ ਕੰਮ ਵਧੀਆ ਕਰੀਦਾ।
ਹਾਂ ਹਾਂ, ਬਾਕੀ ਤੁਹਾਨੂੰ ਸਾਰੀ ਤੁਹਾਡੀ ਮੰਨ ਕੇ ਚੱਲੋ ਵੀ ਵਧੀਆ ਮਿਹਨਤ ਮਿਲਦੀ ਆ।
ਹਾਂਜੀ, ਪੂਰੀ ਮਿਹਨਤ ਮਿਲਦੀ ਹੈ।
ਹਾਂ, ਮਿਹਨਤ ਮਿਲੀ ਜਾਂਦੀ।
ਹਾਂ, ਜਿਹੜੀ ਮੇਨ ਚੀਜ਼ ਆ ਬਾਈ।
ਕੋਈ ਇਹੋ ਜਿਹੀ ਹੜਕ ਝੜਕ ਵੀ ਨਹੀਂ ਗੀ।
ਹਾਂ।
ਜੇ ਅਸੀਂ ਆਖੀਏ ਨਾ ਵੀ ਸਾਨੂੰ ਹੜਕ ਝੜਕ ਆ।
ਹਾਂ, ਹਿੜਕ ਝੜਕ ਵੀ ਨਹੀਂ। ਹਾਂ, ਜਿਵੇਂ ਹੁਣ ਲੋਕ ਬਈ ਆਮ ਤੌਰ ਤੇ ਭਈਆਂ ਨੂੰ ਜ਼ਿਆਦਾ ਰੱਖਦੇ ਆ, ਪਰ ਪੰਜਾਬੀਆਂ ਨੂੰ ਪਹਿਲ ਦਿਆ ਕਰੋ, ਕੋਈ ਐਡੀ ਗੱਲ ਨਹੀਂ ਕਿ ਹਰੇਕ ਬੰਦਾ ਕੰਮ ਕਰਦਾ, ਜੇ ਤੁਸੀਂ ਆਪਾਂ ਮਿਹਨਤ ਦਿੰਦੇ ਆ ਤਾਂ ਉਹਨੂੰ।
ਹਾਂ, ਹਾਂਜੀ ਹਾਂਜੀ। ਜੀ ਮਤਲਬ ਜੀ ਪੰਜਾਬੀ ਬੰਦਾ ਜੇ ਸਹੀ ਕੰਮ ਕਰਦਾ, ਅਗਲਾ ਕਹਿੰਦਾ ਵੀ ਨਹੀਂ ਜੀ ਕੁਛ ਜੀ।
ਹਾਂ, ਸਹੀ ਹੈ ਨਾ।
ਆਪ ਦਾ ਕੰਮ ਸਮਝ ਕੇ ਕਰਦੇ ਨਹੀਂ।
ਹਾਂ, ਸਹੀ ਹੈ, ਸਹੀ ਹੈ ਬਾਈ।
ਚਲੋ।
ਬਾਕੀ ਇਹ ਭਰਾਵਾਂ ਵਾਂਗੂ ਰਹਿੰਦੇ, ਆਪਾਂ ਨੂੰ ਵਧੀਆ ਸਮਝਦੇ, ਆਪਾਂ ਵਧੀਆ ਇਹਨਾਂ ਦਾ ਕੰਮ ਕਰੀਦਾ। ਕੋਈ ਕੋਈ
ਹਾਂਜੀ ਹਾਂਜੀ,
ਹਾਂ, ਨਾ ਕਦੇ ਕ- ਆਪਾਂ ਨੂੰ ਕਦੇ ਨਾ ਭੱਜ ਕੇ ਬੋਲਿਆ, ਨਾ ਕਦੇ
ਕੋਈ ਗੱਲ ਨੂੰ ਐਵੇਂ ਕੋਈ। ਹਾਂ,
ਬਸ ਸਹੀ ਹੈ ਬਈ।
ਵਾਸਤੇ ਜਿਵੇਂ ਆਪਾਂ ਕਹਿੰਦੇ
ਹਾਂ, ਫੇਰ ਹੀ ਕੰਮ ਕਰਨ ਨੂੰ ਜੀ ਕਰਦਾ।
ਨਾ ਆਪਾਂ ਕਹਿਣ ਦਾ ਮੌਕਾ ਹੀ ਨਹੀਂ ਦੇਈਦਾ ਜੀ ਅਗਲੇ ਨੂੰ, ਲੋੜ ਹੀ ਨਹੀਂ, ਨਾਲੇ ਨਾ ਇਹ ਕਹਿਣ ਆਪਾਂ ਨੂੰ।
ਹਾਂ, ਨਹੀਂ ਨਹੀਂ, ਸਹੀ ਹੈ, ਸਹੀ ਹੈ,
ਨਾਲੇ ਇਹਨਾਂ ਨੇ ਆਪ ਹੀ ਕਹਿਣਾ ਵੀ ਜਿਵੇਂ ਕੀਤਾ ਬਸ ਵਧੀਆ ਕਰੀਦਾ ਇਹਨਾਂ ਦਾ ਕਹਿਣ ਦੇ।
ਹਾਂ, ਵਧੀਆ ਕਰੀਦਾ।
ਸਹੀ ਹੈ, ਸਹੀ ਹੈ ਬਈ।
ਹਾਂਜੀ।
ਕੀ ਮੈਸੇਜ ਦੇਵੋਗੇ ਬਈ?
ਵਧੀਆ ਵਧੀਆ ਕੰਮ ਆ ਬਈ, ਮਿਹਨਤ ਤਾਂ ਹੈ, ਮਿਹਨਤ ਤਾਂ ਕਰਨੀ ਪੈਂਦੀ ਹਰੇਕ ਫੀਲਡ 'ਚੋਂ।
ਵਧੀਆ ਕੰਮ ਹੈ, ਕੰਮ ਧਿਆਨ ਰੱਖਣਾ ਪੈਂਦਾ।
ਹਾਂ
ਬੰਦੇ ਫਿਰ ਵੀ ਤੇਰੇ ਪਰਫੈਕਟ ਆ, ਵਧੀਆ ਬੰਦੇ ਆ, ਪਰ ਫਿਰ ਵੀ ਤੂੰ ਗੇੜਾ ਤਾਂ ਮਾਰਦਾ ਡੇਲੀ ਹੈ ਨਾ, ਕੈਮਰੇ ਲੱਗੇ ਵੇ ਆ ਨਾ।
ਹਾਂਜੀ ਹਾਂਜੀ, ਫਿਰ ਵੀ ਬੰਦੇ ਦੀ ਆਪਦੀ ਰਿਸਪੌਂਸਿਬਿਲਟੀ। ਹਾਂ ਹਾਂ ਬਈ, ਹਾਂਜੀ ਹਾਂਜੀ, ਕੈਮਰੇ ਲੱਗੇ ਵੇ ਜੀ। ਕਈ ਵਾਰੀ ਮੰਨ ਕੇ ਚਲੋ ਮੈਂ ਬਾਹਰ ਹੋਵਾਂ ਤੇ ਫਿਰ ਸੌਖਾ ਹੋ ਜਾਂਦਾ।
ਹਾਂ ਵੀ ਭਲਾ ਤੁਸੀਂ, ਹਾਂ ਹਾਂ, ਸੌਖਾ ਹੋ ਜਾਂਦਾ ਹਨਾ ਵੀ, ਕੋਈ ਅਣਗਹਿਲੀ ਨਹੀਂ ਹੋਣੀ ਇਹਦੇ 'ਚ।
ਹਾਂਜੀ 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 ਹਾਂਜੀ
ਅਣਗਹਿਲੀ ਤਾਂ ਥੋੜਾ ਜਿਹਾ ਔਖਾ ਹੋ ਜਾਂਦਾ, ਫੇਰ ਹੀ ਰਿਪੀਟ ਬਰੀਡਿੰਗ ਆ, ਫੇਰ ਹੀ ਆਪਾਂ ਨੂੰ ਸਮੱਸਿਆ ਗਾਂਹ ਵਧਣੀ ਆ ਹਨਾ। ਦੁੱਧ ਵੀ ਫੇਰ ਹੀ ਆਪਾਂ ਪਾਉਣਾ ਜੇ ਆਪਾਂ ਨੂੰ ਪਤਾ ਹੀ ਨਹੀਂ।
ਹਾਂਜੀ ਹਾਂਜੀ।
ਹੁਣ ਜਿਵੇਂ ਉਹ ਗਾਂ ਥੋੜੀ ਜਿਹੀ ਮੇਰੇ ਹਿਸਾਬ ਨਾਲ ਗੈਰ ਹਾਜ਼ਰੀ 'ਚ ਕੰਮ ਹੋ ਗਿਆ, ਮਸਟਾਈਟਸ।
ਉਹ ਥੋੜੀ ਨਾ ਬਾਈ ਨਾ ਟੁੱਟਵੇਂ ਲੇਵੇ ਦੀ ਕਰਕੇ ਨਾ ਇੱਕ ਗਾਂ, ਉਹ ਵੀ ਬੜੀ ਪੁਰਾਣੀ ਗਾਂ, ਉਹਦੀ ਵੀ ਦਸ ਸਾਲ ਉਮਰ ਆ, ਤੇ ਉਹ ਮੰਨ ਕੇ ਚਲੋ ਇਹਨਾਂ ਨੂੰ ਆਪਾਂ ਸੇਲ ਨਹੀਂ ਕਰ ਸਕਦੇ ਇਹੋ ਜਿਹੀ ਗਾਂ ਨੂੰ, ਬਾਹਲੀ ਪੁਰਾਣੀ ਨੂੰ।
ਅੱਛਾ, ਉਹ ਵੀ ਪੁਰਾਣੀ ਆ। ਅੱਛਾ, ਹਾਂ ਵੀ ਆਪਾਂ ਰੱਖੀਆਂ ਵਾਂ ਆਪਣੀ, ਸਮਝ ਲਓ ਬਰਕਤ ਆ ਘਰ ਦੀ ਇਹ ਵੀ ਇੱਥੋਂ
ਹਾਂ ਹਾਂਜੀ ਹਾਂਜੀ ਹਾਂਜੀ, ਤੇ ਉਹ ਥੋੜੀ ਜਿਹੀ ਉਹਨੂੰ ਬਸ ਮਸਟੈਡ ਦੀ ਪ੍ਰੋਬਲਮ ਆ ਜਾਂਦੀ ਹੈ ਜੀ।
ਆ ਜਾਂਦੀ ਹੈ। ਠੀਕ ਹੈ, ਠੀਕ ਹੈ,
ਵੀ ਮੰਨ ਕੇ ਚਲੋ ਇੱਕ ਸੂਏ ਵਿੱਚ ਇੱਕ ਦੋ ਦੋ ਤਿੰਨ ਵਾਰੀ ਇਹਨੂੰ ਪ੍ਰੋਬਲਮ ਆਉਂਦੀ ਆਉਂਦੀ ਹੈ ਜੀ।
ਦੋ ਤਿੰਨ ਵਾਰੀ ਆਉਂਦੀ ਹੈ। ਠੀਕ ਹੈ, ਦੁੱਧ ਤੇ ਆਉਂਦੀ ਜਾਂਦੀ ਹੈ ਹੁਣ।
ਹਾਂਜੀ ਹਾਂਜੀ, ਦੁੱਧ ਤੇ ਆਉਂਦੀ ਜਾਂਦੀ ਹੈ ਜੀ। ਹੁਣ ਆਪਣੇ ਕੋਲ ਅਠਾਰਾਂ ਲੀਟਰ ਕਰ ਗਈ ਆ ਦੁੱਧ, ਨੇ ਦੇ ਦੇਣਾ ਬਾਈ। ਪਿਛਲੇ ਸੂਏ ਨੇ ਚਾਲੀ ਲੀਟਰ ਦਿੱਤਾ, ਐਤਕੀ ਮੈਨੂੰ ਸੀ ਦੁੱਧ ਪੰਤਾਲੀ ਪੰਜਾਹ ਵੀ ਕੱਢ ਦਿੰਦੀ ਇਹ।
ਹਾਂ, ਅੱਛਾ,
ਤੇ ਚਲੋ ਕੋਈ ਨਹੀਂ, ਭਾਵੇਂ ਜਿੰਨਾ ਮਰਜ਼ੀ ਦੇ ਦੇ, ਆਪਾਂ ਨੂੰ ਉਹ ਚੀਜ਼ ਨਾਲ ਹੁਣ ਫਰਕ ਨਹੀਂ ਪੈਂਦਾ ਗਾ ਜੀ।
ਉਹ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਵੀ ਰੱਬ ਦੀ ਕਿਰਪਾ ਹੁਣ ਹਰੇਕ ਪਾਸਿਓਂ ਸਕਸੈਸ ਹੈ।
ਹਾਂਜੀ ਹਾਂਜੀ ਹਾਂਜੀ। ਹੁਣ ਇਹਦੀਆਂ ਆਪਣੇ ਕੋਲ ਦੋ ਵੱਛੀਆਂ ਆਈਆਂ ਸੀ, ਇੱਕ ਆਹ ਖੜੀ ਦੀ ਇਹ ਐਤਕੀ।
ਹਾਂ ਹਾਂ, ਜਿਹੜੀ ਆ ਇਹਦੀ ਹੈ ਚਾਲੀ ਇੱਕ ਅਠਾਰਾਂ ਵਾਲੀ।
ਹਾਂਜੀ ਹਾਂਜੀ, ਚਾਲੀ ਪੰਤਾਲੀ ਲੀਟਰ ਦਾ ਉਹ, ਇਹ ਦੂਜੀ ਤੇ ਚਾਲੀ ਪੰਤਾਲੀ ਦੇ ਜੀ, ਇਹ ਚੌਂਤੀ ਪੈਂਤੀ ਦੇ ਜੀ।
ਹਾਂ ਹਾਂ, ਫੈਕਸ ਲੇਵੇ ਦੀ ਆ, ਹਾਂ ਹਾਂ ਹਾਂ, ਉਹਦਾ ਉਹ ਨਹੀਂ ਆਇਆ।
ਇਹ ਫਿਕਸ ਲੇਵੇ ਦੇ ਜਮਾ, ਜਿਵੇਂ ਉਹਦਾ ਟੁੱਟਵਾਂ ਲੇਵਾ ਸੀ ਨਾ ਜੀ, ਉਹਦਾ ਉਹ ਨਹੀਂ ਆਇਆ ਜੀ।
ਹਾਂ
ਜਿੰਨੀਆਂ ਵੀ ਐਤਕੀ ਪਹਿਲਾਂ ਆਈਆਂ ਨੇ ਸਾਰੀਆਂ ਹੀ, ਸਾਰੀਆਂ ਦੇ ਲੇਵੇ ਤੁਸੀਂ ਵੇਖ ਲਓ, ਜਮਾ ਫਿਕਸ ਆਏ।
ਹਾਂ, ਲੇਵੇ ਦੇਖ ਲਓ, ਫਿਕਸ ਹੈ ਜੀ। ਮੰਨ ਲਓ ਮਸਟਾਈਟਸ ਤੋਂ ਬਚ ਗਿਆ। ਦੇਖੋ ਤੁਸੀਂ ਵਰਲਡ ਵਾਈਡ ਨਾ ਹੀ ਦੋ ਲੋਕ ਐਵੇਂ ਨਹੀਂ ਕਹਿੰਦੇ ਕਿ ਵਰਲਡ ਵਾਈਡ। ਦੇਖੋ ਤੁਸੀਂ ਕਿੰਨਾ ਦੁੱਧ ਹੈ ਇਹਦੇ ਥੱਲੇ,
ਇਹਦੇ ਥੱਲੇ ਬੱਤੀ ਤੇਤੀ ਲੀਟਰ ਹੈਗਾ ਜੀ।
ਬੱਤੀ ਕਿਲੋ ਦੁੱਧ ਆਈ। ਤੁਸੀਂ ਦੇਖੋ ਐ ਲੱਗਦੀ ਨਹੀਂ ਵੇਖਣ ਨੂੰ ਗਾਂ, ਤੇ ਲੇਵਾ ਵੇਖੋ ਕਿੰਨਾ ਚੜ੍ਹਵਾ ਤਾਂ ਫਿਕਸ ਹੈ। ਕਿਸੇ ਗਾਂ ਦਾ ਲੇਵਾ ਦੇਖੋ, ਆਹ ਗਾਂ 'ਚ ਤਾਂ ਹੀ ਮਸਟਾਈਟਸ ਆਈ ਹੈ ਜੀ। ਠੀਕ ਹੈ ਵੀ ਇਹ ਥੋੜੀ ਪ੍ਰੋਬਲਮ ਤਾਂ ਲੇਵੇ ਕਰਕੇ ਥੋੜੀ ਜਿਹੀ ਦਿੱਕਤ ਆਉਂਦੀ ਹੈ ਇਹਨਾਂ ਨੂੰ। ਤੇ ਗਾਂ ਨੂੰ ਸੀਮਨ ਹੀ ਬਾਈ ਉਹੋ ਜਿਹੇ ਲਵਾਉਂਦਾ ਸਰਚ ਕਰਕੇ, ਪੂਰੀ ਬਾਈ ਨੂੰ ਨੌਲੇਜ ਹੈਗੀ ਆ। ਠੀਕ ਹੈ, ਤੇ ਚੰਗੇ ਸੀਮਨਾਂ ਦਾ ਫਾਇਦਾ ਵੀ ਹੈਗਾ ਬਾਈ। ਦੇਖੋ ਤੁਸੀਂ ਤੁਹਾਡੇ ਸਾਹਮਣੇ ਹੀ ਆ ਸਾਰੀ ਨਸਲ, ਜਿੰਨੀ ਵੀ ਨਸਲ ਆ ਬਾਈ ਦਾ ਫਾਰਮ ਹੈ। ਬਾਈ ਗਾਵਾਂ ਫਿਰ ਜਿਹੜੀਆਂ ਕੋਈ ਮੁੱਲ ਲਈਆਂ ਦੋ ਤਿੰਨ, ਆਪਦੀ ਕਮਾਈ ਚੋਂ ਹੀ ਲਈਆਂ?
ਆਦੀ ਕਮਾਈ ਚ ਲਈ।
ਕਮਾਈ ਚੋਂ ਲਈਆਂ ਕੋਈ।
ਮਤਲਬ ਇਹ ਆ ਬਾਈ, ਮੈਂ ਹੁਣ ਪਿਛਲੇ ਸਾਲ ਮੇਰੇ ਭੂਆ ਦੇ ਮੁੰਡੇ ਨੇ ਵੀ ਐਂ ਕੰਮ ਕੀਤਾ ਜੀ ਨਵਾਂ, ਤੇ ਉਹਨੂੰ ਮੈਂ ਦੋ ਆਪਦੀਆਂ ਪਹਿਲਾਂ ਵਹਿੜਾਂ ਦਿੱਤੀਆਂ ਜੀ।
ਹਾਂ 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 ਹਾਂ,
ਉਹ ਇੱਕ ਮੇਰੇ ਕੋਲ ਪੈਂਤੀ ਲੀਟਰ ਤੇ ਚੱਲੀ ਜਾਂਦੀ ਤੇ ਇੱਕ ਤੀਹ ਤੇ ਚੱਲੀ ਜਾਂਦੀ।
ਠੀਕ ਹੈ, ਜਰਸੀ ਆਪਣੀ। ਹਾਂ ਹਾਂ
ਹਾਂ ਜਰਸੀ ਤੁਸੀਂ ਦੋਵਾਂ ਦੇ ਥੋ- ਤੁਹਾਡੇ ਟੀਕਿਆਂ ਦੀਆਂ ਸੀ, ਉਹ ਬਹੁਤ ਵਧੀਆ ਦੁੱਧ ਦੇ ਰਹੀ ਉਹਦੇ ਕੋਲ।
ਹਾਂ ਹਾਂ ਹਾਂ, ਠੀਕ ਹੈ।
ਨਾਲੇ ਐ ਨਾ ਵੀ ਉਹਦਾ ਸਹਿਯੋਗ ਹੋ ਗਿਆ ਜੀ, ਉਹਦੇ ਕੰਮ ਚੱਲ ਪਿਆ ਜੀ।
ਹਾਂ ਹਾਂ ਹਾਂ,
ਦੋ ਮੈਂ ਦਿੱਤੀਆਂ ਉਹਨੇ, ਦੋ ਤਿੰਨ ਉਹਨੂੰ ਘਰ ਦੀਆਂ ਸੀ, ਚਾਰ ਪੰਜ ਹੋ ਗਈਆਂ ਵੀ ਇਹਨਾਂ ਨਾਲ ਕੰਮ ਰੁੜ ਪੈਂਦਾ ਜੀ।
ਕੰਮ ਰੁੜ ਪੈਂਦਾ।
ਹਾਂਜੀ ਹਾਂਜੀ
ਹਾਂ, ਸੋਹਣੀ ਗੱਲ ਆ ਵੀ ਮੰਨ ਲਓ ਆਪਾਂ ਦੋ ਗਾਵਾਂ ਇਹ ਮੈਨੂੰ ਲੱਗਦਾ ਵਰਲਡ ਵਾਈਡ ਵਾਲੀਆਂ ਸ਼ਾਇਦ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ ਵੀ ਚਲੋ ਹੁਣ ਆਪਣੇ ਕੋਲੇ ਵਧੀਆ ਦੁੱਧ ਤੇ ਆ ਗਾਵਾਂ ਜੀ, ਸਭ ਤੋਂ ਵੱਧ ਪੈਂਤੀ ਕਿਲੋ ਮਤਲਬ ਪੰਤਾਲੀ ਕਿਲੋ ਦੁੱਧ ਹੈਗਾ ਜੀ। ਤੇ ਗਾਂ ਨੂੰ ਦਿਖਾਵਾਂਗੇ ਤੁਹਾਨੂੰ ਇਹੀ ਫਾਰਮ।
ਅਗਲੇ ਮੰਨ ਲਓ ਸਾਲ ਰੱਬ ਸੁੱਖ ਰੱਖੇ ਵੀ ਪਚਵੰਜਾ ਕਿੱਲੋ ਦੁੱਧ ਵਾਲੀ ਗਾਂ ਹੋ ਸਕਦਾ ਵੀ ਚਲੋ ਮੇਲੇ 'ਚ ਦੋ ਦੰਦ 'ਚ ਤਾਂ ਲੈ ਕੇ ਜਾਵਾਂਗੇ ਜੀ। ਠੀਕ ਆ, ਵੱਡੀਆਂ ਗਾਵਾਂ ਦਾ ਚਲੋ ਜ਼ਿਆਦਾ ਰਿਕਾਰਡ ਆਏ ਵੇ ਆ, ਹੁਣ ਪਚਾਸੀ ਪਚੂਸੀ ਕਿੱਲੋ ਤੇ ਜਾ ਵੜਿਆ ਕੰਮ, ਪਰ ਦੋ ਦੰਦ 'ਚ ਦਿਖਾਵਾਂਗੇ ਮੇਲਾ। ਤੇ ਉਹ ਜਿਹੜੀ ਮੱਝ ਤੁਹਾਨੂੰ ਦੱਸੀ ਆ ਉਹ ਜ਼ਰੂਰ ਲੈ ਕੇ ਜਾਵਾਂਗੇ ਕਿ ਨਹੀਂ ਬਾਈ? ਉਹ ਤਾਂ ਦੇਊਗੀ ਚੌਵੀ ਪੱਚੀ ਕਿੱਲੋ ਦੁੱਧ ਐਤਕੀ।
ਹਾਂਜੀ, ਉਹਨੂੰ ਪਹਿਲਾਂ ਮੈਨੂੰ ਐਂ ਆ ਬਈ ਆਪਾਂ ਪੂਰੀਆਂ ਦੀ ਸੇਵਾ ਕਰੀਏ, ਜਦੋਂ ਸੰਜਰ ਸੂਗੀ, ਜਦੋਂ ਮੇਲਾ ਆਊਗੀ, ਮੈਂ ਵੇ- ਆਪਾਂ ਵੇਖਾਂਗੇ ਮੈਕਸਿਮਮ ਪੀਕ ਕਿੱਥੋਂ ਤੱਕ ਜਾਂਦੀ ਹੈ।
ਹਾਂ ਜਿਹੜੀ ਹਾਂ ਠੀਕ ਇੱਥੋਂ ਤੱਕ ਜਾਂਦੀ।
ਹਾਂਜੀ।
ਹਾਂ ਠੀਕ ਆ ਬਾਈ ਜੀ, ਧੰਨਵਾਦ। ਵੀਡੀਓ ਚੰਗੀ ਲੱਗੇ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਆਪਣੇ ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ ਜੀ। ਧੰਨਵਾਦ।